ਸਭ ਤੋਂ ਮੇਨ ਗੱਲ ਤਾਂ ਇਹ ਆ ਵੀ ਇਹ ਸ਼ੈੱਡ ਆ ਜਿਹੜਾ ਅਸੀਂ ਆਪ ਪਾਇਆ।
ਅੱਛਾ ਜੀ।
ਬਿਲਕੁਲ ਕੋਈ ਮਿਸਤਰੀ ਨਹੀਂ ਲਿਆਂਦਾ, ਅਸੀਂ ਆਹ ਲੈਵਲ ਕਰਕੇ ਆਪ ਕੀਤਾ, ਵੈਲਡਿੰਗ ਆਪ ਕੀਤਾ, ਡਿਜ਼ਾਈਨਿੰਗ ਆਪ ਕੀਤੀ ਹੈ, ਕਟਿੰਗ ਆਪ ਕੀਤੀ ਹੈ ਇਹਦੀ ਸਾਰੀ।
ਕਿਆ ਬਾਤ ਆ।
ਤੇ ਦੂਜੀ ਗੱਲ ਜਿਹੜੀ ਮੇਨ ਗੱਲ ਹੈ, ਉਹ ਇਹ ਹੈ ਵੀ ਇੰਨੇ ਪਸ਼ੂਆਂ ਦੇ ਵਿੱਚ ਪਸ਼ੂ ਤੁਸੀਂ 10 ਪਸ਼ੂਆਂ ਤੱਕ ਤੁਸੀਂ ਆਪ ਜੇ ਪਿਓ ਪੁੱਤ ਆਂ ਸਾਡੇ ਵਾਂਗੂ, 10 ਪਸ਼ੂਆਂ ਤੱਕ ਤੁਹਾਨੂੰ ਲੇਬਰ ਰੱਖਣ ਦੀ ਲੋੜ ਨਹੀਂ। 10 ਪਸ਼ੂਆਂ ਦੇ ਵਿੱਚ ਲੇਬਰ ਰੱਖਦੇ ਆ ਤਾਂ ਉਹ ਤੁਹਾਡੀ ਲੇਬਰ ਵਾਲਾ ਜਿਹੜਾ ਖਰਚਾ ਤੁਹਾਡਾ ਉਹ ਮਾਈਨਸ ਹੁੰਦਾ ਤੁਹਾਡੀ ਜੇਬ ਦੇ ਵਿੱਚੋਂ।
ਬਿਲਕੁਲ।
10 ਪਸ਼ੂ ਤੁਸੀਂ ਆਪ ਸੰਭਾਲ ਸਕਦੇ ਆ, ਪਰ ਬਾਸ਼ਰਤ ਇਹ ਹੈ ਕਿ ਥੋੜ੍ਹੇ ਜਿਹੇ ਸਾਡੇ ਵਾਂਗੂ ਜੁਗਾੜ ਬਣਾਏ ਹੋਣ। ਹੁਣ ਆਹ ਤਾਂ ਹਾਂ, ਆਹ ਤੁਸੀਂ ਇਹ ਰੇਹੜੀ ਵੇਖ ਲਓ।
ਪਾਣੀ ਵਾਲਾ ਜਿਵੇਂ, ਹਨਾ? ਹਾਂਜੀ।
ਵੀ ਜੇ ਇਹ ਖੋਲ੍ਹ ਖੋਲ੍ਹ ਕੇ ਪਸ਼ੂ ਇੱਥੇ ਜਿਵੇਂ ਆਮ ਫਾਰਮਾਂ ਦੇ ਵਿੱਚ ਵੇਖੀਆਂ ਤੁਸੀਂ ਡਿੱਗੀਆਂ ਬਣੀਆਂ ਹੁੰਦੀਆਂ, ਉਹਦੇ ਤੇ ਲਿਆ ਕੇ ਪਸ਼ੂ ਨੂੰ ਪਾਣੀ ਪਿਆਉਂਦੇ ਆ।
ਹਾਂਜੀ, ਹਾਂਜੀ। ਹਾਂਜੀ।
ਤਾਂ ਉਹਦੇ ਨਾਲ ਤਾਂ ਫਿਰ ਨਾਲੇ ਤਾਂ ਇਹ ਪਸ਼ੂ ਹੈ, ਬੰਦੇ ਦੇ ਵਿੱਚ ਪਸ਼ੂ ਜਿੰਨਾ ਜ਼ੋਰ ਤਾਂ ਹੁੰਦਾ ਨਹੀਂ, ਆਪਣੇ ਡੌਲੇ ਖਿੱਚ ਦਿੰਦੀਆਂ।
ਹਾਂਜੀ। ਹਾਂਜੀ।
ਨਾਲੇ ਓਨੇ ਪਸ਼ੂ ਜੇ ਆਪਣੇ 10 ਪਸ਼ੂ ਆ, 10 ਵਾਰੀ ਖੋਲ੍ਹਾਂਗੇ, 10 ਬੰਨ੍ਹਾਂਗੇ, 20 ਹੋ ਗਿਆ। ਇਹਨਾਂ ਨੂੰ ਜਿਹੜੀ ਖੜ੍ਹੀ ਆ ਕਿੱਲੇ ਤੇ, ਉਹਦੇ ਮੂਹਰੇ ਪਵਾ ਦਿਓ। ਇਹ ਕੋਈ ਐਡਾ ਤਾਂ ਹੈ ਨਹੀਂ ਗਾ ਵੀ ਇਹ ਬਾਹਲਾ ਵੱਡਾ ਬਜਟ ਦੀ ਹੈ। ਰੇਹੜੀ ਆ, ਮਗਰ ਆਹ ਲੱਗਿਆ, ਵਾਲ ਲੱਗਿਆ, ਬਸ ਜਿਹੜੀ ਹੈਗੀ ਆ ਖੜ੍ਹੀ। ਇਹਦੇ ਨਾਲ ਆਪਣਾ ਖਰਚਾ ਜਿਹੜਾ ਆਪਣਾ ਸਮਾਂ ਸਮਾਂ ਬਹੁਤ ਬਚ ਜਾਂਦਾ ਹੈ।
ਸਮਾਂ ਬਹੁਤ ਖੋਲ੍ਹਣ ਬੰਨ੍ਹਣ ਵਾਲਾ ਸਮਾਂ।
ਹਾਂ, ਬਚ ਜਾਂਦਾ। ਬਾਕੀ ਰੂੜੀ ਰਾੜੀ ਆ ਜਿਵੇਂ ਨੇੜੇ ਲੱਗੀ ਆ, ਇਹ ਗੱਡੀ ਹੈ, ਇਹ ਸਾਡੇ ਪਰਿਵਾਰ ਦੀ ਸਾਰਿਆਂ ਦੀ ਇਹ ਐਗਰੀਮੈਂਟ ਹੋਈ ਹੈ ਇਹ ਵੀ ਜਿਹੜਾ ਇੱਥੇ ਆਊਗਾ ਉਹਨੇ ਚੱਕ ਕੇ ਇਹ ਨਹੀਂ ਵੇਖਣਾ ਵੀ ਮਹੀਆਂ ਜਿਹੜੀਆਂ ਗੋਹਾ ਮਿੱਧੀ ਜਾਣ, ਉਹਨਾਂ ਨੇ ਚੱਕ ਕੇ ਨਾਲ ਦੀ ਨਾਲ ਪਾਉਣਾ ਹੈ ਵਿੱਚ। ਹਾਂ, ਪੂਰਾ ਪਰਿਵਾਰ ਇਹਦੇ ਵਿੱਚ ਹਾਂ, ਪੂਰਾ ਪਰਿਵਾਰ ਸਾਥ ਦੇਵੇ, ਫਿਰ ਮਾਸਟਾਈਟਸ ਨਹੀਂ ਆਉਂਦੀ ਗੀ ਇਹਦੇ ਚ, ਥਣ ਨਹੀਂ ਖਰਾਬ ਹੁੰਦੇ ਗੇ।
ਸਫਾਈ ਪੂਰੀ ਰੱਖਣੀ ਹੈ।
ਹਾਂਜੀ, ਹਾਂਜੀ।
ਇੱਕ ਆਹ ਜਫਰਾਬਾਦੀ ਤੁਸੀਂ ਕਹਿੰਦੇ ਬਿਨਾਂ ਦੁੱਧ ਤੋਂ ਹੀ ਰੱਖੀ ਹੋਈ ਹੈ, ਸ਼ੌਂਕੀਆ ਹੀ ਹੈ।
ਇਹ ਜਫਰਾਬਾਦੀ ਮੱਝ ਇਹ ਅਸੀਂ ਲਿਆਂਦੀ ਸੀ ਸੰਤਾਂ ਤੋਂ, ਰੂਮੀ ਵਾਲਿਆਂ ਤੋਂ।
ਅੱਛਾ ਜੀ।
ਤੇ ਉਹਨਾਂ ਨੇ ਸਾਨੂੰ ਹੀ ਦਿੱਤੀ ਸੀਗੀ, ਉਦੋਂ ਬਾਅਦ ਕਿਸੇ ਨੂੰ ਨਹੀਂ ਦਿੱਤੀ। ਇਸ ਕਰਕੇ ਅਸੀਂ ਰੱਖੀ ਬੈਠੇ ਆ ਇਹ। ਹੁਣ ਉੱਥੋਂ ਇਹਨੂੰ ਨਵੀਂ ਵੀ ਕਰਾ ਕੇ ਲਿਆਏ ਸਾਂ, ਜੇ ਵਾਹਿਗੁਰੂ ਕਿਰਪਾ ਕਰੇ ਰਹਿ ਜੇ।
ਹਾਂਜੀ।
ਅਸੀਂ ਇਸੇ ਕਰਕੇ ਬਸ ਰੱਖੀ ਬੈਠੇ ਆ ਵੀ ਚਲੋ ਸੰਤਾਂ ਮਹਾਤਮਾ ਤੋਂ ਲਿਆਂਦੀ ਹੈ, ਨਿਸ਼ਾਨੀ ਖੜ੍ਹੀ ਹੈ।
ਹਾਂਜੀ, ਹਾਂਜੀ।
ਹੋਰ ਇੱਕ ਵਾਰੀ ਸੂਈ ਆ ਸਿਰਫ, ਪਹਿਲੇ ਸੂਏ ਦਾ 13 ਕੁ ਕਿਲੋ ਦੁੱਧ ਸੀ। ਉਦੋਂ ਬਾਅਦ ਇਹ ਮੇਰਾ ਖਿਆਲ 5 ਸਾਲ ਹੋ ਗਏ ਐਂ ਖੜ੍ਹੀ ਹੈ।
ਇੱਕ ਉਹ ਲੈਵਲ ਕਿਵੇਂ ਕੱਢਿਆ ਉਹਦਾ ਬੈਲਟ ਦਾ ਫਿਰ?
ਇਹ ਲੈਵਲ ਪਹਿਲਾਂ ਇੱਧਰਲੇ ਪਾਸੇ ਸੀਗਾ ਜੀ।
ਅੱਛਾ ਜੀ।
ਉਧਰ ਫਿਰ ਇਹਦੇ ਉੱਤੇ ਪੱਠੇ ਡਿੱਗੀ ਜਾਂਦੇ ਸੀ। ਪੱਠੇ ਡਿੱਗ ਡਿੱਗ ਕੇ ਤੇ ਸਾਰੇ ਖਰਾਬ ਹੋ ਜਾਂਦੇ ਸੀ। ਮੈਂ ਫਿਰ ਇਹ ਬਰਾੜ ਸਾਹਿਬ ਨੂੰ ਆਖਿਆ, ਮੈਂ ਕਿਹਾ ਆਪਾਂ ਉਹ ਜਿਹਾ ਕੰਮ ਕਰੀਏ ਵੀ ਜਿੱਥੇ ਪੱਠੇ ਉੱਪੜਨ ਹੀ ਨਾ। ਉਦੋਂ ਆਹ ਟਾਪਾ ਜਿਹਾ ਨਹੀਂ ਹੁੰਦਾ ਸੀਗਾ, ਪਰ ਹੁਣ ਵੀ ਅਸੀਂ ਵੇਖਿਆ ਟਾਪੇ ਵਿੱਚ ਦੀ ਵੀ ਪੱਠੇ ਨਿਕਲ ਕੇ ਉਧਰ ਦੀ ਜਾਂਦੇ ਹੈ।
ਹਾਂਜੀ।
ਹਾਂ, ਇਸ ਕਰਕੇ ਅਸੀਂ ਇੱਧਰ ਕਰਤਾ।
ਠੀਕ ਹੈ, ਠੀਕ ਹੈ। ਇਹ ਇੱਥੇ ਫਿਰ ਕਿੰਨੇ ਪਸ਼ੂ ਮੈਨੇਜ ਹੋ ਜਾਂਦੇ ਸੀਗੇ?
ਪਸ਼ੂ ਤਾਂ ਇੱਥੇ 20 ਪਸ਼ੂ ਹੁੰਦੇ ਸੀਗੇ।
ਅੱਛਾ ਜੀ।
ਹਾਂ, ਪਸ਼ੂ ਤਾਂ ਫਿਰ ਉਵੇਂ ਇਹ ਖੜ੍ਹ ਜਾਂਦੇ ਆ ਉਸੇ ਹਿਸਾਬ ਨਾਲ, ਜਿਵੇਂ ਜਿਵੇਂ ਘਟੀ ਜਾਂਦੇ ਆ। ਇੱਕ ਤੁਸੀਂ ਵੇਖ ਲਓ, ਜੇ ਕੱਲੀ ਮੈਂਹ ਜਿਹੜੀ ਕਿਤੇ ਖੜ੍ਹੀ ਆ, ਕੱਲਾ ਪਸ਼ੂ ਜਿਹੜਾ ਕੌੜ ਹੋ ਜਾਂਦਾ।
ਹਾਂਜੀ।
ਜਿੱਥੇ ਜ਼ਿਆਦੇ ਪਸ਼ੂ ਹੈ, ਉਹ ਭਾਵੇਂ ਕੌੜ ਹੈ, ਉਹ ਆ ਕੇ ਤਾਂ ਵੀ ਮਤਲਬ ਵੀ ਹਾਂ, ਸਹੀ ਹੋ ਜਾਂਦੇ ਆ।
ਸਹੀ ਹੋ ਜਾਂਦੇ ਆ।